ਵਿਧਾਨ ਸਭਾ ਹਲਕਾ ਖੇਮਕਰਨ ਅਧੀਨ ਪੈਂਦੇ ਪਿੰਡ ਕੜਿਆਲੀ ਦਾਸੂਵਾਲ ਵਿਖੇ ਝੋਨੇ ਦੀ 30 ਕਿੱਲੇ ਦੀ ਪਨੀਰੀ ਨੂੰ ਪਿੰਡ ਦੇ ਹੀ ਇੱਕ ਵਿਅਕਤੀ ਵੱਲੋਂ ਪੁਰਾਣੀ ਰੰਜਿਸ਼ ਦੇ ਚੱਲਦਿਆਂ ਰਾਉਂਡ ਅਪ ਸਪਰੇਅ ਕਰਕੇ ਸਾੜ ਦਿੱਤਾ ਗਿਆ, ਜਿਸ ਤੋਂ ਬਾਅਦ ਪੀੜਤ ਕਿਸਾਨ ਨੇ ਜ਼ਿਲ੍ਹਾ ਤਰਨਤਾਰਨ ਦੇ ਐਸਐਸਪੀ ਤੋਂ ਇਨਸਾਫ ਦੀ ਗੁਹਾਰ ਲਗਾਉਂਦਿਆਂ ਕਿਹਾ ਕਿ ਉਹਨਾਂ ਦੀ ਫਸਲ ਨੂੰ ਖਰਾਬ ਕਰਨ ਵਾਲੇ ਵਿਅਕਤੀ ਦੇ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਵੇ। ਪਿੰਡ ਦੇ ਮੌਜੂਦਾ ਸਰਪੰਚ ਸੁਖਦੇਵ ਸਿੰਘ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਕਿਹਾ ਕਿ ਜਿਸ ਵੀ ਵਿਅਕਤੀ ਨੇ ਇਹ ਕੀਤਾ ਹੈ, ਉਸ ਨੂੰ ਬਖਸ਼ਿਆ ਨਹੀਂ ਜਾਏਗਾ। ਦੂਜੀ ਧਿਰ ਦੇ ਸੁਖਵਿੰਦਰ ਸਿੰਘ ਨੇ ਆਪਣੇ ਤੇ ਲੱਗੇ ਸਾਰੇ ਦੋਸ਼ਾਂ ਨੂੰ ਸਿਰੇ ਤੋਂ ਨਕਾਰਿਆ।
ਅੱਜ ਸਾਡੀ ਪਨੀਰੀ, ਅਸੀਂ ਪੁੱਤਾਂ ਤਰ੍ਹਾਂ ਫਸਲ ਪਾਲੀ ਆ, ਬੜੀ ਮਿਹਨਤ ਕਰਕੇ 30 ਕਿੱਲਿਆਂ ਦੀ ਪਨੀਰੀ ਇਹਨੇ ਤਬਾਹ ਕਰਤੀ ਆ, ਸਾਡਾ ਸਮਾਂ ਮਾਰ ਕੇ ਸੁੱਟਤਾ। ਅਸੀਂ ਇਹ ਇਨਸਾਨ ਤੋਂ ਇੰਨੇ ਜ਼ਿਆਦਾ ਦੁਖੀ ਹੋ ਚੁੱਕੇ ਆ ਵੀ ਜਿਹਨੇ ਤੀਜੀ ਵਾਰ ਸਾਡਾ ਨੁਕਸਾਨ ਕੀਤਾ ਹੈ, ਸਾਡਾ ਕੱਖ ਨਹੀਂ ਲੱਗਦਾ। ਅਸੀਂ ਇਹਦਾ ਪਰਚਾ ਕਰਾਵਾਂਗੇ, ਜੋ ਇਨਸਾਫ ਸਾਨੂੰ ਮਿਲੂਗਾ। ਸਾਨੂੰ ਇਸ ਚੀਜ਼ ਦਾ ਇਨਸਾਫ ਮਿਲਣਾ ਚਾਹੀਦਾ। ਜਿਹੜੇ 30 ਕਿੱਲਿਆਂ ਦਾ ਨੁਕਸਾਨ ਸਾਡਾ ਕੀਤਾ, ਇਹ ਕੌਣ ਭਰੂ?
ਇਹ ਸਰ ਜੀ ਵੇਖੋ, ਹੋਇਆ ਤੇ ਬਹੁਤ ਧੱਕਾ ਹੈ ਚੀਜ਼ ਦੇ ਵਿੱਚ। ਇਸ ਗੱਲ ਦੇ ਤਾਂ ਅਸੀਂ ਨੇ ਬਹੁਤ ਜ਼ਿਆਦਾ ਧੱਕਾ ਹੋਇਆ, ਪੁੱਤਾਂ ਨੂੰ ਚੀਜ਼ ਪਾਲੀ ਹੈ ਤੇ ਜਿਹੜੀ ਅੱਜ ਮੂੰਹੋਂ ਨਿਕਲ ਗਈ ਹੈ। ਤੇ ਬਾਕੀ ਇਹ ਹੈ ਕਿ ਮੈਂ ਜਿੱਥੇ ਵੀ ਕੋਈ ਪਰੇ ਜਾਂ ਕੋਈ ਆਂਦੇ ਆ, ਮੈਂ ਸਹੁੰ ਦੇਣ ਨੂੰ ਤਿਆਰ ਆ। ਤੇ ਬਾਕੀ ਇਹ 'ਚ ਇਹਨਾਂ ਦਾ ਫਰਜ਼ ਬਣਦਾ ਹੈ ਕਿ ਮੇਰੇ ਕੋਲ ਬੰਦੇ ਘਲਾਉਂਦੇ ਇੱਕ ਜਾਂ ਦੋ ਜਣੇ, ਕਿ ਜੇ ਮੈਂ ਭੱਜਦਾ ਫਿਰ ਮੇਰਾ ਦੋਸ਼ੀ ਹਾਂ। ਅੱਜ ਇਹਨਾਂ ਮੈਨੂੰ ਨਜਾਇਜ਼ ਦੋਸ਼ੀ ਬਣਾਉਣ ਡਏ ਆ।